ਹਾਂਜੀ ਵੀਰੋ, ਅੱਜ ਆਪਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਹੈਦਰਾਬਾਦ ਦਾ ਰਾਮੋਜੀ ਫਿਲਮ ਸਿਟੀ। ਨਾਮ ਤੋਂ ਹੀ ਸਮਝ ਗਏ ਹੋਵੋਗੇ ਤੁਸੀਂ, ਰਾਮੋਜੀ ਫਿਲਮ ਸਿਟੀ। ਰਾਮੂ ਜੀ ਨਹੀਂ, ਫਿਲਮ ਸਿਟੀ। ਫਿਲਮ ਸਿਟੀ ਨਾਮ ਦਾ ਮਤਲਬ ਹੈ ਵੀ ਜਿੱਥੇ ਫਿਲਮਾਂ ਬਣਦੀਆਂ। ਜਿੰਨੀਆਂ ਵੀ ਦੋਸਤੋ ਮਹਿੰਗੀਆਂ ਮਹਿੰਗੀਆਂ ਫਿਲਮਾਂ ਹੁੰਦੀਆਂ, ਭਾਵੇਂ ਤਾਂ ਉਹ ਸਾਊਥ ਦੀਆਂ ਹੋਣ ਜਾਂ ਹੋਣ ਬਾਲੀਵੁੱਡ ਦੀਆਂ, ਜਿੰਨੇ ਸਾਰੇ ਐਕਟਰ, ਸਾਰੀਆਂ ਫਿਲਮਾਂ ਇੱਥੇ ਬਣਦੀਆਂ। ਇੱਥੇ ਹਰ ਤਰ੍ਹਾਂ ਦੀ ਕੋਠੀ ਬਣੀ ਹੋਈ ਆ, ਹਰ ਤਰ੍ਹਾਂ ਦੇ ਪਾਰਕ ਆ, ਹਰ ਤਰ੍ਹਾਂ ਦੇ ਗਾਰਡਨ ਆ, ਹਰ ਤਰ੍ਹਾਂ ਦਾ ਸੈੱਟ ਬਣ ਜਾਂਦਾ। ਜਿੰਨੀਆਂ ਵੀ ਵੱਡੀਆਂ ਵੱਡੀਆਂ ਫਿਲਮਾਂ ਬਣੀਆਂ, ਸਾਰੀਆਂ ਇੱਥੇ ਬਣੀਆਂ। ਇਹਨੂੰ ਆਪਾਂ ਕਹਿੰਦੇ ਆ ਰਾਮੋਜੀ ਫਿਲਮ ਸਿਟੀ। ਇਹ ਹੈਗਾ ਹੈਦਰਾਬਾਦ ਦੇ ਵਿੱਚ ਆ। ਹੁਣ ਜਿੱਦਾਂ ਜਿੱਦਾਂ ਦੇਖੋ ਆਪਾਂ ਬੈਠੇ ਆ ਬੱਸ ਦੇ ਵਿੱਚ ਤੇ ਬੱਸ ਜਾ ਰਹੀ ਆ, ਬੱਸ ਦੀ ਸਪੀਡ ਜ਼ਿਆਦਾ ਹੋਣ ਕਾਰਨ ਆਪਾਂ ਸਾਈਡ ਕੈਮਰਾ ਚਲਾਇਆ ਦੋਸਤੋ। ਇਹਦੇ ਵਿੱਚ ਦੇਖੋ ਤੁਸੀਂ ਸਾਈਡਾਂ ਤੇ ਜਿੰਨੇ ਵੀ ਆ ਸਾਰੇ ਕੋਈ ਨਾ ਕੋਈ ਫਿਲਮ ਇਹਨਾਂ ਥਾਵਾਂ ਤੇ ਬਣੀ ਹੋਊਗੀ। ਤੁਸੀਂ ਪੁਰਾਣੀਆਂ ਫਿਲਮਾਂ ਦੇਖੋ ਕਿਤੇ, ਕੋਈ ਨਾ ਕੋਈ ਸੀਨ ਤੁਹਾਨੂੰ ਜ਼ਰੂਰ ਨਜ਼ਰ ਆ ਜਾਣਾ ਫਿਲਮਾਂ ਦਾ, ਕਿਉਂਕਿ ਫਿਲਮਾਂ ਦੇ ਵਿੱਚ ਜੋ ਤਾਮਝਾਮ ਦਿਖਾਇਆ ਜਾਂਦਾ, ਕੋਠੀਆਂ ਜਾਂ ਉਰਾ ਪਰਾ ਜੋ ਵੀ ਦਿਖਾਲਦੇ ਆ, ਇੰਨਾ ਜਿਹੜਾ ਪ੍ਰੋਡਿਊਸਰਾਂ ਵਾਸਤੇ, ਨਿਰਮਾਤਾਵਾਂ ਵਾਸਤੇ ਬਣਾਉਣਾ ਜਿਹੜਾ ਔਖਾ ਹੁੰਦਾ। ਇਸ ਕਰਕੇ ਆ ਇੱਕੋ ਜਗ੍ਹਾ ਚਲੇ ਜਾਂਦੇ ਆ ਉਹ ਹੈਦਰਾਬਾਦ ਦੇ ਵਿੱਚ। ਇੱਥੇ ਸਾਰਾ ਕੁਛ ਉਹਨਾਂ ਨੂੰ ਇੱਕੋ ਥਾਂ ਤੇ ਕਿਰਾਏ ਤੇ ਹੀ ਮਿਲ ਜਾਂਦਾ। ਇੱਥੇ ਫਿਰ ਵੱਡੇ ਵੱਡੇ ਹੋਟਲ ਵੀ ਬਣੇ ਆ, ਜਿੱਥੇ ਆਪਣੇ ਸਾਰੇ ਐਕਟਰ, ਹੀਰੋ, ਹੀਰੋਇਨਾਂ ਤੇ ਬਾਕੀ ਜਿਹੜਾ ਪ੍ਰੋਡਕਸ਼ਨ, ਲਾਈਟ, ਇਹ ਟੀਮਾਂ ਜਿਹੜੀਆਂ ਰਹਿੰਦੀਆਂ ਉੱਥੇ। ਆਹ ਦੇਖੋ ਲੇਕ ਬਣੀ ਆ ਜੀ, ਲੇਕ ਮਤਲਬ ਕਿ ਝੀਲ। ਫਿਲਮ 'ਚ ਜੇ ਝੀਲ ਦਿਖਾਉਣੀ ਹੋਵੇ ਤਾਂ ਆਹ ਦਿਖਾ ਦਿੰਦੇ ਆ ਉਹ। ਭਾਵੇਂ ਡੱਲ ਲੇਕ ਹੀ ਦਿਖਾਉਣੀ ਹੋਵੇ ਸ਼੍ਰੀਨਗਰ ਵਾਲੀ, ਤਾਂ ਵੀ ਇਹਨਾਂ ਨੇ ਇੱਥੇ ਬਣਾ ਦੇਣੀ ਡੱਲ ਲੇਕ। ਤੇ ਆਪਾਂ ਨੂੰ ਤਾਂ ਇੱਦਾਂ ਹੀ ਲੱਗਦਾ ਵੀ ਇਹ ਕਸ਼ਮੀਰ ਜਾ ਕੇ, ਸ਼੍ਰੀਨਗਰ ਜਾ ਕੇ ਸ਼ੂਟਿੰਗ ਹੋਈ ਹੈ। ਆਹ ਦੇਖੋ, ਆਹ ਕਿਲ੍ਹਾ ਜਿਹਾ ਦਿਖਾਈ ਜਾਂਦੇ ਦੋਸਤੋ। ਇਹ ਅਸਲ 'ਚ ਕਿਲ੍ਹਾ ਨਹੀਂ, ਬਸ ਮੋਰਲੀ ਮੋਰਲੀ ਕੰਧ ਹੀ ਹੈ, ਪਿੱਛੇ ਕੁਛ ਹੋਰ ਹੈ ਇਹਦੇ। ਤਾਂ ਬਸ ਆਪਾਂ ਨੂੰ ਕੈਮਰੇ ਦੇ ਮੂਹਰੇ ਜੋ ਚੀਜ਼ ਦਿਖਾਉਂਦੇ ਅਸਲ 'ਚ ਉਹ ਹੁੰਦੀ ਨਹੀਂ ਹੈ, ਤੇ ਮੂਹਰੇ ਮੂਹਰੇ ਦਿਖਾਵੇ ਵਾਸਤੇ ਉਹ ਚੀਜ਼ ਹੁੰਦੀ ਆ, ਕਿਉਂਕਿ ਆਪਾਂ ਕੈਮਰੇ ਦੇ ਵਿੱਚ ਜਦੋਂ ਸੀਨ ਲੈਂਦੇ ਹਾਂ ਤੇ ਸੀਨਾਂ ਨੂੰ ਜੋੜ ਜੋੜ ਕੇ ਗਾਂਹ ਚੀਜ਼ ਬਣਦੀ ਆ। ਹੁਣ ਕਈ ਫਿਲਮਾਂ ਮੈਂ ਇਹੋ ਜਿਹੀਆਂ ਦੇਖੀਆਂ ਜਾਂ ਕਈ ਇੱਥੇ ਥਾਵਾਂ ਦੇਖੀਆਂ ਜਿੱਥੇ ਇਕੱਲੀ ਬਾਹਰਲੀ ਵਾਲ, ਮਤਲਬ ਬਾਊਂਡਰੀ ਵਾਲ ਜਾਂ ਦਰਵਾਜ਼ਾ ਹੀ ਦਿਖਾਇਆ ਹੁੰਦਾ, ਪਿੱਛੇ ਕੁਛ ਵੀ ਨਹੀਂ ਹੁੰਦਾ। ਬੰਦੇ ਨੂੰ ਐਂ ਲੱਗਦਾ ਵੀ ਕਿਲ੍ਹੇ 'ਚ ਵੜ ਗਿਆ, ਪਰ ਕਿਲ੍ਹਾ ਨਹੀਂ ਹੁੰਦਾ। ਕਿਲ੍ਹੇ ਦੀ ਜਿਹੜੀ ਗੇਟ ਹੀ ਕਿਲ੍ਹੇ ਵਰਗਾ ਹੁੰਦਾ, ਬਾਕੀ ਪਿੱਛੇ ਖਾਲੀ ਮੈਦਾਨ ਆ, ਫਿਰ ਬਾਕੀ ਕਮਰਾ ਹੀ ਹੁੰਦਾ ਪਿੱਛੇ। ਬਾਕੀ ਰਮਾਇਣ ਦੇ ਸੈੱਟ ਵੀ ਦੇਖੇ ਅਸੀਂ ਇੱਥੇ। ਸਾਰਾ ਕੁਝ ਤੁਹਾਨੂੰ ਅਗਲੀਆਂ ਵੀਡੀਓ 'ਚ ਦਿਖਾਊਂਗਾ। ਤੁਸੀਂ ਸਾਰੀਆਂ ਵੀਡੀਓ ਦੇਖਣ ਲਈ YouTube ਤੇ ਜਾ ਕੇ at the rate D D blogs ਉੱਨੀ ਸੌ ਸਤੱਤਰ ਭਰ ਕੇ ਸਰਚ ਕਰੋ, ਕਮੈਂਟ ਕਰੋ, ਸ਼ੇਅਰ ਕਰੋ, ਲਾਈਕ ਕਰੋ, ਤਾਂ ਕਿ ਤੁਹਾਨੂੰ ਹੋਰ।